ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਦੁਪਹਿਰੇ ਲੱਗ ਜੀ ਪੂਰੇ ਐਨ ਕੜਕਵੇਂ ਚੱਲਣ ਤੇ ਇਹ ਦੁਪਹਿਰਾਂ ਦੇ ਵਿੱਚ ਹੁਣ ਜੱਟਾਂ ਨੇ ਜੀ ਵਾਹਾਈ ਵੀ ਸ਼ੁਰੂ ਕਰ ਦੇਣੀ। ਮੈਂ ਵੀ ਕਰੀ ਵੀ ਹੈ ਜੀ। ਮੈਂ ਮੰਡ ਵਾਲੀ ਜ਼ਮੀਨ ਤਾਂ ਸਾਰੀ ਵਾਹਿਆ ਸੀ ਤੇ ਅੱਜ ਹੁਣ ਸਵੇਰੇ ਟਰੈਕਟਰ ਲਿਆ ਜੀ, ਆਪਣੀ ਪਿੰਡ ਵਾਲੀ ਮੋਟਰ ਤੇ ਖੜਾਇਆ ਵਾ ਤੇ ਇੱਥੇ ਤਕਰੀਬਨ ਵਾਹੀ ਦਾ ਕੰਮ ਉਰੇ ਵੀ ਅੱਜ ਨਿਬੇੜੇ ਦੇਣਾ। ਜਿਹੜਾ 1.5-2 ਕਿੱਲੇ ਉਰੇ ਰਹਿੰਦੇ ਆ, ਉਹ ਵੀ ਆਪਾਂ ਨੇ ਅੱਜ ਵਾਹਿਗੁਰੂ ਦਾ ਨਾਮ ਲੈ ਕੇ ਫਤਿਹ ਕਰ ਦੇਣਾ। ਤੇ ਹੁਣ ਮੋਟਰ ਪਰ ਬੈਠੇ ਜੀ ਕਈ ਜਣੇ, ਰੌਣਕ ਜਾਣੀ ਹੁਣ ਮੋਟਰ ਪਰ ਰੌਣਕ ਲੱਗਣੀ ਸ਼ੁਰੂ ਹੋ ਜਾਣੀ ਸਾਡੀ ਪਰ ਵਾਹਿਗੁਰੂ ਦੀ ਕਿਰਪਾ ਨਾਲ। ਤੇ ਚੱਲਦਾ ਮੋਟਰ ਪਰ ਨੂੰ, ਨਾਲੇ ਦੇਖਦਾ ਵਾਹ ਬਈ ਦਾ ਸਿਸਟਮ ਕਿਵੇਂ ਚੱਲਦਾ ਕਿਵੇਂ ਨਹੀਂ। ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਪਹੁੰਚ ਗਿਆ ਜੀ ਮੋਟਰ ਤੇ। ਤੇ 17 ਮਈ ਨੂੰ ਅਮਨੇ ਦਾ ਜਨਮ ਦਿਨ ਹੈ। ਇਹ ਪਤਾ ਨਹੀਂ ਕਿਹੜੇ ਬੰਦੇ ਨੇ ਲਿਖਤਾ, ਬੰਦੇ ਤਾਂ ਬੈਠੇ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਹਾਂ,
ਕਹਿੰਦੇ 17 ਤਰੀਕ ਨੂੰ ਭਰੀ ਵੀ ਹੋਊਗੀ ਆ,
ਅੱਜ ਖਾਲੀ,
ਭਰੀ ਵੀ ਹੋਊਗੀ। ਅੱਜ ਖਾਲੀ, ਅੱਜ ਖਾਲੀ ਆ।
ਅੱਜ ਖਾਲੀ ਹੈ।
ਨਹੀਂ, ਅੱਜ ਵੀ ਅਮਨ ਦਾ ਜਨਮ ਦਿਨ ਦਾ।
ਅੱਜ ਵੀ ਅਮਨ
ਹਾਂ
ਅੱਜ ਅਮਨ ਹੋਰ ਤਾਂ ਹਾਂ ਵੀ ਉਹ ਬਰਗਰ ਆਰ ਭਾਈਆ ਕਰ ਗਿਆ ਆਪਣਾ ਜਿਹੜੇ
ਦਾ ਜਨਮ ਦਾ ਇਹ ਖਾਲੀ ਅਸੀਂ ਉਹ ਕਰੀ ਆ। ਹਾਂ, ਕਰ ਗਿਆ। ਹੁਣ ਇਹਦੇ ਪਰ ਬਹੁਤ ਆਸ ਆ ਮੈਨੂੰ ਪਨੀਰ ਦੀ।
ਹਾਂ
ਹਾਂ ਜਿਹੜੇ 17 ਮਈ ਆਏ।
ਸਤਿ ਸ੍ਰੀ ਅਕਾਲ ਜੀ।
ਹਾਂ
ਪਨੀਰ ਤਾਂ ਨਹੀਂ ਮਿਲਿਆ ਇਹਨੂੰ ਬਾਈ,
ਲੈ ਦੇਖੀ,
ਹਾਂ।
ਦੇਗਾ ਲਿਆ ਕੇ ਬਰਫ਼ ਪਾ ਕੇ ਮਿੱਠਾ ਪਾਣੀ ਘੋਲ ਕੇ ਦੇ ਦੇਣਾ।
ਉਹ ਦਬ ਗਿਆ, ਦਬ ਗਿਆ।
ਉਹ ਕਰਦਾ ਦੱਸੂਗਾ ਕਿਆ ਵੇਲਿਆ।
ਮਿੱਠਾ ਪਾਣੀ ਛਬੀਲ ਲਾ ਲੈਣੀ ਮੋਟਰ
ਲੈ
ਨਾ ਸ਼ਬੀਲ ਇਹ ਵੀ ਠੀਕ ਹੈ ਵੀ ਦੇਖ, ਹਾਂ ਇਹ ਵੀ ਗੱਲ ਠੀਕ ਹੈ।
ਇਹ ਵੀ ਠੀਕ
ਵੀ ਪੀਓ ਆਪਣਾ ਜਿੰਨਾ ਪੀਣਾ ਹੈ।
ਰਵੇ ਨੂੰ 10 ਵਜੇ ਰਾਤ ਦੀ, ਸ਼ਾਮ ਨੂੰ 4 ਵਜੇ ਤੱਕ।
ਹਾਂ
ਹਾਂ ਹਾਂ, ਅੱਧੀ ਸਿੱਲੀ ਲਿਆ ਰਹੀ ਚਾਈਨਾ ਲਿਓ ਜਾਂ ਪਾਣੀ ਬਣਾ ਲਓ।
ਹਾਂ, ਨਹੀਂ, ਇਹ ਜੇ ਖਾਲੀ ਬੋਤਲਾਂ ਲਿਆ ਦੀ, ਰੰਗ ਪਾ ਪਾ ਕੇ ਭਰੀ ਜਾਣੀ ਆ ਫਿਰ।
ਹਾਂ
ਹਾਂ,
ਕੋਕ ਫੈਂਟਾ ਡਿਊ।
ਉਹ ਹਾਂ,
ਉਹ ਇੱਕ ਆਈ ਤਾਂ ਹੈਗੀ ਤੀ ਮਸ਼ੀਨ 'ਚ, ਇੱਕ ਆ ਗਈ ਤੀ ਅੱਜ ਤੇ 10 ਕੁ ਸਾਲ ਪਹਿਲਾਂ ਗੈਸ।
ਆਓ ਗੈਸ ਜੀ ਆ ਗਈ
ਉਹ ਗੈਸ ਪਾ ਲਿਆ ਕਰੂਗੇ ਵਿੱਚ, ਉਹ ਗੈਸ ਹੀ ਦੁੱਧ
ਹਾਂ, ਉਹ
ਪਾਣੀ ਵੀ
ਨਾ ਸਿਲੰਡਰ,
ਤਕਰੀਬਨ ਸਾਰੇ ਘਰਾਂ 'ਚ ਆ ਗਈ ਤੀ ਗਲਾਸ।
ਲਿਆਇਆ ਤਾਂ
ਉਹ ਸਿਲੰਡਰ ਭਰਾਉਣ ਜਾਂਦੇ ਹੁੰਦੇ ਨੇ ਕਰਾਲੀ।
ਹਾਂ,
ਬਾਈ, ਲਿਆਇਆ ਤੂੰ ਵੀ
ਹਾਂ,
ਉਹ ਵੀ ਰੋਡ
ਠੰਡੇ ਵਾਲੀ ਬਣਦਾ ਨਾ।
ਸਾਡੇ ਕੋ ਵੀ ਪਈ ਸੀ,
ਹੈ
ਹਾਂ
ਸਾਡੇ ਕੋ ਵੀ ਪਈ,
ਬਣਦਾ ਤਾਂ
ਹਾਂ ਹਾਂ, ਉਹ
ਪਰ ਉਹ ਗੱਲ ਨਹੀਂ ਸੀ ਬਣਦੀ।
ਉਹ ਚੱਲ ਚੱਲ ਗੈਸ ਚਾਹੀਦੀ, ਉਹ
ਚੱਲ ਜੇ ਹੁਣ ਸਾਰਨ ਪਰੇ ਰਹਿ।
ਹਾਂ,
ਗੈਸ ਹੁੰਦੀ ਸੀ ਵਿੱਚ।
ਜਦੋਂ ਜਦ ਜਦ ਕੋਕਾ ਕੋਲਾ ਜੇ ਆਈ ਤੇ ਇਹੋ ਜਿਹੀਆਂ ਵੈਰਾਈਟੀਆਂ, ਪਹਿਲਾਂ ਤਾਂ ਗੋਲੀ ਵਾਲਾ ਬੱਤਾ ਹੀ ਚੱਲਦਾ ਤਾ।
ਪਾਣੀ ਪਾਉਣਾ, ਫਲੇਵਰ ਪਾਉਣਾ, ਪਾਣੀ ਪਾਉਣਾ, ਫਲੇਵਰ ਪਾਉਣਾ, ਦੱਬ ਕੇ ਰੱਖਣੀ, ਗੁਰ ਗੁਰ ਹੋਈ ਜਾਣੀ ਜਾਂ ਕੱਢ।
ਉਹ ਜੱਗੇ ਆ ਕੋਕਾ ਕੋਲਾ ਖਰਾਬ ਕਰਦਾ ਇਹ, ਟੂਟੀ ਵਾਲਾ ਪਾਣੀ ਭਾਰੇ ਚ 2 ਲੀਟਰ ਫੇਰ ਪੀ, ਅੰਦਰ ਸਾਫ਼ ਹੋਊਗਾ ਤੇਰਾ।
ਨਹੀਂ ਨਹੀਂ ਬਾਈ, ਇਹ ਤਾਂ
ਚੱਲ ਕੋਈ ਨਹੀਂ, ਬੈਸਲਰੀ ਪਾਣੀ ਹੁੰਦਾ ਜਿਹੜਾ ਉਦੋਂ ਜਾਣ ਦੇ ਨਾਲੇ ਦਿਨ
ਇੱਥੇ ਤੱਕ ਭਰੀ ਵੀ ਹੋਣੀ ਆ 19 ਤਰੀਕ ਨਾ 17 ਤਰੀਕ ਨੂੰ ਇੱਥੇ ਤੱਕ ਭਰੀ ਵੀ ਹੋਣੀ ਆ ਇਹ।
19 ਨੂੰ ਵੀ ਹੈਗਾ ਕੁਛ ਜਿਹੜਾ 19 ਨਿਕਲ ਹੀ ਜਾਂਦਾ।
ਉਹ 19 ਫਸ ਗਈ ਦੇ ਵਿੱਚ, ਉਹ 19 ਫਸ ਗਈ ਦੇ ਵਿੱਚ,
ਉਹ ਵੀ ਫਸੀ ਨਹੀਂ ਹੈ।
ਆਪ ਵਧ ਗਿਆ।
19 ਕਹਿ ਹੋਈ ਸੀ।
19 ਦਾ 19 ਦਾ ਤਾਂ ਜ਼ਿਆਦਾ ਆਦਾ ਘਰ ਦਾ ਤੰਗ ਕਰਿਆ ਮੈਂ 19 ਤੇਰੀ ਐ ਕਰਨਾ ਐ ਕਰਨਾ
19 ਨੂੰ ਗਿਆ।
19 ਨੂੰ ਰੰਗਾ ਰੰਗ ਪ੍ਰੋਗਰਾਮ
ਰੰਗਾ ਰੰਗ ਹੋ।
ਆ, ਮਹੀਨੇ ਚ ਪ੍ਰੋਗਰਾਮ ਹੈ, ਪ੍ਰੋਗਰਾਮ 19 ਨੂੰ ਪ੍ਰਧਾਨਗਿਰੀ ਪਾਰਟੀ ਆ।
ਪ੍ਰਧਾਨਗਿਰੀ ਪਾਰਟੀ ਦਾ।
ਚੱਲ ਤੇ ਗੱਲਾਂ।
ਨਹੀਂ, ਪਾਰਟੀ ਤਾਂ ਤੇਰੇ ਗਿਰੀ ਵੀ 19 ਨੂੰ, ਪ੍ਰਧਾਨਗਿਰੀ ਤਾਂ ਘੱਟ ਆ।
ਹੈ ਉਹ
ਸਾਂਝੀ ਹੈ।
ਸਾਂਝੀ
ਤਾਂ ਬੜੀ ਆ, ਪ੍ਰਧਾਨ ਕੇ ਬੜਾ ਹੋ ਗਿਆ।
ਹਾਂ
ਇਹਦਾ ਕਹਿੰਦਾ ਛੋਟੀ ਜੀ ਆ ਬਾਲਟੀ, ਇਹਦਾ ਮੁੰਡਾ ਤਾਂ ਛੋਟਾ ਜਿਹਾ, ਉਹ ਛੋਟੀ ਬਾਲਟੀ ਹੈ।
ਸਾਂਝੀ।
ਨਹੀਂ, ਛੋਟੀ ਨਹੀਂ, ਪਾਰਟੀ ਬੜੀ ਹੋ ਜੇ ਤੈਨੂੰ।
ਹੈ ਨਹੀਂ, ਬੰਦੇ ਦੀ ਨਾਮ ਪਾਰਟੀ ਹੈ ਬਾਈ।
ਹੈਲੋ, ਹਾਂ,
ਪਾਰਟੀ ਬੜੀ ਉਹ ਕਰਦੇ ਜਾਂ ਛੋਟੀ ਹੋਵੇ।
ਹਾਂ, ਇਹ ਬਈ ਇਹ ਗੱਲ ਜੱਗੇ ਦੀ ਸਿਫਤ ਆ।
ਮੱਕੀ ਨੂੰ ਮੋਟਰ ਬੰਦ ਕਰਨ ਗਿਆ ਤਾਂ ਆ ਗਿਆ,
ਹਲਵਾਈ ਤਕੜੇ ਆ।
ਹਾਂ
ਜਾਣੀ ਪਾਰਟੀ ਇੱਕੇ ਕਰਨੀ ਫਿਰ ਜੇ ਬੜੀ ਹੋਵੇ।
ਪਾਣੀ ਬੰਦ ਕਰਨ ਗਿਆ।
ਹਾਂ, ਨਾ ਮੈਂ ਕਿਹਾ ਇਹਨੂੰ, ਮੈਂ ਇਹਨੇ ਗੋਲੂ ਬਾਈ ਨੂੰ ਫੋਨ ਕਰਿਆ ਤਾ, ਮੈਂ ਵੀ ਦੋਵੇਂ ਭਾਈ ਅੱਧਾ ਅੱਧਾ ਚ ਆ ਜਿਓ,
ਹਾਂ,
ਅੱਛਾ
ਜ਼ਿਆਦਾ ਨਹੀਂ ਵਜਨ ਪਾਉਂਗੇ ਤੁਹਾਡੇ ਪਰ। ਹਾਂ
ਪਾਰਟੀ ਹੀ ਪਾਰਟੀ ਆ।
ਹਾਂ
ਮਾਸਟਰ, ਤੂੰ ਵੀ ਦੱਸ ਦੇ ਕੋਈ ਦਿਨ, ਤੂੰ ਵੀ ਦੱਸ ਦੇ, ਸਾਨੂੰ ਆਸ ਜੀ ਹੋ ਜਾਵੇ।
ਹੈ ਸਾਡਾ ਤਾਂ ਬਹੁਤ ਲੰਬਾ ਚੱਲਦਾ
ਲੈ ਆਵਨੇ
ਹਾਂ,
ਸਾਡਾ ਤਾਂ।
ਬਾਈ ਨੂੰ ਤਾਂ ਆਧਾਰ ਕਾਰਡ ਵੀ ਨਹੀਂ ਮਿਲਣਾ
ਚਾਚਾ ਵੀ
ਜੇ ਲੜਾਈ ਲੱਗਣੀ ਦੀ ਫੇਰ ਤੁਹਾਡੇ ਆ ਆਉਣਾ ਤਾਂ ਵੀ ਹਾਂ
ਆਪਾਂ ਨੂੰ।
ਇਹਦਾ ਬਾਹਰ ਤੇ ਗੱਡਿਆਂ 'ਚ ਆਏ ਤੇ ਲੜਾਈ ਟਾਈਮ
ਫਲਾਣੇ। ਹਾਂ ਬਸ ਤਾਂ ਹੀ ਵੀ ਜੇ ਲੜਾਈ ਲੱਗਣੀ ਫੇਰ ਪਤਾ ਲੱਗਣਾ ਦਾ।
ਆ ਸਾਡੀ
ਯਾਰ ਕੁਝ ਵੀ ਪੈ ਗਿਆ ਸਰੀਰ ਟਾਈਮ ਰੁਕਾ।
ਮੈਂ ਉਹੀ ਕਹਿੰਦਾ ਵੀ ਲੜਾਈ ਲੱਗੇ ਤੇ ਪਤਾ ਲੱਗ।
ਚਾਚੇ, ਲੈ ਆਧਾਰ ਕਾਰਡ ਦਿਖਾ ਆਪਣਾ।
ਮੇਰਾ ਤਾਂ 20 ਅਪ੍ਰੈਲ ਨੂੰ ਲੰਘ ਗਿਆ।
ਹਾਂ,
ਉਹ ਤਾਂ ਮੈਂ ਤਾਂ ਮਨਾਇਆ, ਮੈਂ ਤਾਂ ਕਹਿ ਤਾ 20 ਅਪ੍ਰੈਲ ਨੂੰ ਲੰਘ ਗਿਆ।
ਉਹ ਚੱਲ 20 ਵੀ ਆਈ, ਕੰਧ ਮੈਂ ਲਿਖ ਦੂੰ, ਤਰੀਕ ਦਾ ਆਈ ਦਾ ਕੰਧ
ਹਾਂ
ਲਿਖਦੇ ਤਾਂ ਇੱਕ ਮੀਂਹ ਪੈ ਗਿਆ ਮਿਟ ਜਾਣਾ, ਤਾਂ 17 ਤਰੀਕ ਤਾਂ ਨੇੜੇ ਆ।
ਮੈਂ ਲਿਖ
ਉਹ ਨਹੀਂ, ਅੰਦਰ ਵੜ ਕੇ ਬਣਾਉਣ ਵਾਲੇ ਵੀਡੀਓ ਨੇ ਅੰਦਰ ਬਣਾ ਦੇ
ਇਹ ਕਿਉਂ ਵੀ ਯਾਦ ਰਹਿਣੀ ਆ।
ਅੰਦਰ ਲਿਖ, ਅੰਦਰ ਲਿਖ ਦੇਣੀ ਅਸੀਂ।
ਬੈਗ ਚਲੀ ਜਾਂਦੇ।
ਹਾਂ,
ਨਾਲੇ 17 ਤਰੀਕ ਨੂੰ IPL ਸ਼ੁਰੂ ਹੋ ਜਾਣਾ ਦੁਬਾਰਾ, ਉਹ ਤਾਂ ਹੁਣ ਯਾਦ ਹੀ ਰਹਿਣਾ ਵੀ 17 ਤਰੀਕ ਨੂੰ ਪਾਰਟੀ।
ਚਲਾ 17 ਵਾਲਾ ਤਾਂ ਬਾਈ ਕੰਮ ਨੇੜਵਾ, ਮਸੀ ਸਾਲ ਆਇਆ, ਉਂਗਲੀਆਂ ਬਦਨ ਗਿਣਦੇ ਤੇ।
ਹਾਂ ਲੈ, ਐਡੀ ਤਗੜੀ ਪਾਰਟੀ ਹੋਊ।
ਜੱਗੇ, ਆਹ ਇਹਨੇ ਕਾਹਤੇ ਲਿਖਿਆ ਤਾਂ ਇੰਨੇ ਨਾ ਏ ਵੀ ਫ੍ਰੀ ਮਿਲਦਾ ਕੁਛ
ਇਹ ਪਤਾ ਨਹੀਂ ਗਿਆ ਇਹ 99।
ਕਿਆ 999
ਇਹ ਕਹਿ ਹੁਣ ਤੂੰ ਗੌਰ ਰੱਖੀ ਜਦੋਂ ਤਾਂ ਲਿਆਉਣੀ ਵੀ ਕਿਆ ਲਿਆਉਣੀ।
ਹਾਂ, ਤੈਨੂੰ ਨਿਕਲੂਗਾ ਕੋਈ ਆਫਰ, ਚਾਰ ਬੋਤਲਾਂ ਲੈ ਆਈ।
ਹੋਊਗਾ ਕੁਛ।
ਪੜ੍ਹ ਲਾ ਕਿਆ ਲਿਖਿਆ ਵਾ, ਕਹਿੰਦਾ food lot change to win 9999 ਰੁਪਈਏ
ਆਹ ਸਕੈਨ।
ਸਕੈਨ ਮਾਰੇ
ਸਵੀਗੀ ਵਾਊਚਰ, ਪਤਾ ਨਹੀਂ ਕਿਆ ਕਿਆ ਲਿਖ।
10,000 ਦਾ ਵਾਚਰ ਨਿਕਲਣਾ, ਥੱਲੇ ਆ ਲਿਖਿਆ ਹੋਇਆ ਸਕੈਨ ਕਰੋ ਕਹਿੰਦੇ ਨੂੰ, ਉਹ ਸਕੈਨ ਕਰਕੇ
ਹਾਂ,
ਜੱਗੇ ਸਾਲਾ ਖਬਰੇ ਹੀਲਾ ਹੋਏ ਜਾਵੇ ਬੋਤਲ ਪਾ ਕਰ ਲਾ ਸਕੈਨ।
ਜਿਹੜੇ ਹੈਗੇ ਤੁਹਾਡੇ ਵੀ ਲੈ ਜਣੇ।
ਨਹੀਂ ਨਹੀਂ, ਹੀਲਾ ਤਾਂ ਹੁਣ 17 ਨੂੰ ਹੋਏ ਜਾਣਾ, ਮੇਰੇ ਤਾਂ ਹੱਥ 'ਚ ਹੋਊਗੀ ਕੋਕ ਦੀ।
ਸਾਡੇ ਹੋਵੇ ਨਾ ਹੋਵੇ, ਇਹ ਤਾਂ ਸਾਡਾ ਭਾਈ ਹੋਵੇ ਉਹ ਫੇਰ ਠੀਕ ਆ।
ਹੈਂ? ਉਹ ਨਾਲੇ ਚੱਲੂ ਕੰਮ।
ਤੂੰ ਆਪਣੇ ਨਾਲ ਕੱਲੀ ਬੋਤਲ ਜੀ ਲੈ।
ਇਹਨੂੰ ਪਤਾ ਹੈ ਨਾ ਵੀ ਮੈਂ 2 ਲੀਟਰ ਕੱਲਾ ਪੀ ਜਾਣਾ, ਤਾਂ ਕਰਕੇ ਮੈਂ ਦੱਸਦਾ, ਬਾਕੀ ਬਾਅਦ ਦੀਆਂ ਗੱਲਾਂ।
ਅੱਛਾ
ਜਾਣੀ ਆਏ ਆ ਵੀ ਸਵੇਰੇ ਸਰਾਰ ਨੂੰ ਝਾੜੂ ਚੱਕ ਲਿਆਵਾਂ ਪਹਿਲਾਂ ਇੱਕ
ਹੱਡੀਆਂ ਬਾਈ ਨੇ ਕੋਲੇ ਲੈਣੀਆਂ।
ਹਾਂ,
ਹਾਂ ਹਾਂ, ਮਾਸੜ ਤੂੰ ਇਹਨੂੰ ਸਿੰਬਰੀ ਮਾੜਾ ਜਿਹਾ, ਦੋ ਚਾਰ ਬੁਲਬੁਲੇ ਚਲਾ ਦੇ, ਤਾਂ ਹੀ ਉਹਨੂੰ ਹੌਸਲੇ ਨਾਲ ਕੋਈ ਮੰਗਾਊਗਾ।
ਝਾੜੂ ਲਿਆਉਣਾ ਮਾਰਨਾ ਪੈਣਾ। ਹਾਂ ਜਾਣੀ ਪਹਿਲਾਂ ਫੂਕਣੇ ਪੈਣੇ ਬੱਲੇ ਤੇ ਥੋੜ੍ਹਾ ਜਿਹਾ।
ਤਿਆਰੀ ਕਰਨੀ ਪੈਣੀ ਪਹਿਲਾਂ।
ਆਹ ਪਹਿਲਾਂ ਦੋ ਚਾਰ ਵੀ ਲਾਉਣੇ ਪੈਣੇ।
ਹਾਂ 50-60 ਲੱਗਣੇ, 2-4 ਨਹੀਂ ਲੱਗਣੇ। ਰੜਕਾ ਤਾਂ 50 ਰੁਪਏ ਦਾ ਝਾੜੂ ਆਉਂਦਾ, ਨਾਲੇ ਝਾੜੂ 50 ਰੁਪਏ ਦਾ ਆਉਂਦਾ।
ਸਾਲਾ 10 ਰੁਪਏ ਦਾ ਤਾਂ ਬੁਲਬੁਲਾ ਮਿਲਦਾ ਹੁਣ ਕੱਲਾ ਇੱਕ।
ਫੇਰ ਨਹੀਂ ਧੋਣਾ ਪੈਣਾ ਬਾਈ,
ਹੁਣ ਸਮਾਂ ਗਿਆ ਪਹਿਲਾਂ ਵਾਲਾ।
ਨਹੀਂ, 10 ਦੇ ਤਿੰਨ ਆਉਨੇ ਆ,
ਜੇ ਰਹਿ ਗਿਆ ਇੱਕਣੇ ਪਿਆ ਹੁੰਦਾ।
ਨਾ ਨਾ,
ਜੱਗੇ।
ਆਉਨੇ ਆ।
ਉਹ ਸਾਲਾ ਬੜਾ ਜਿਹਾ ਲਿਆਉਣਾ ਜਿਹੜਾ ਮੇਲਿਆਂ ਚ ਲਈ ਫਿਰਦੇ ਹੁੰਦੇ ਇੱਕ।
ਨਹੀਂ ਨਹੀਂ, ਐਡਾ ਨਹੀਂ, ਦੂਏ ਨਾਰਮਲ 10 ਦੇ ਤਿੰਨ ਆਉਨੇ ਆ।
ਹਾਂ ਉਹਦੇ ਉੱਪਰ ਹੀ ਲਿਖਿਆ ਹੁੰਦਾ ਹੈਪੀ ਬਰਥਡੇ।
ਹਾਂ ਹਾਂ, ਉਹੀ ਲਿਆਉਣਾ।
ਨਾਰਮਲ 10 ਦੇ ਤਿੰਨ ਆਉਨੇ ਆ, ਉਹ 10 ਦਾ ਇੱਕ ਆਉਂਦਾ।
ਹੂੰ,
ਉਹ ਇੱਕ ਲਿਆਉਣਾ ਬੜਾ ਹਵਾ ਨੂੰ ਮੂੰਹ ਦੁਖਣ ਲੱਗ ਜਾਂਦਾ, ਛੋਟੇ ਛੋਟੇ ਭਰ ਕੇ ਇੱਕ ਵਾਰ ਭਰਦਾ ਲਊਗਾ ਥੱਲੇ ਕਰ ਉਹਦੇ।
ਚੱਲ।
ਹਵਾ ਟਰੈਕਟਰ ਸਲਾਂਸਰ ਨਾਲ ਭਰ ਲੂੰਗੇ।
ਆਹੋ ਹਾਂ ਫੜ ਲਿਓ,
ਹਾਂ, ਲੈ ਵੀ
ਇਹ ਵੀ ਹੈ,
ਉਹਨੂੰ ਵੀ ਪੁੱਛ ਲੈ ਜਾਨਵਰ ਦੇ ਨਾਲੇ ਨੂੰ।
ਇਹ ਤਾਂ ਤਿਆਰ ਆ।
ਇਹਦਾ ਤਿਆਰ ਆ, ਇਹਨੂੰ ਦੱਸਦਾ ਅੱਜ ਉਹਨੂੰ ਚੋਪੜਿਆਂ ਨੂੰ ਕੋਈ ਪਨੀਰ ਪਾੜ ਲਓ।
ਇਹ ਤਾਂ ਕਹਿੰਦਾ ਭਰ ਲਿਓ ਜਿਹੜੇ ਜਿਹੜੇ ਮਰਜੀ, ਬੁੱਕ ਕਰਵਾ ਦਿਓ, ਬੁੱਕ ਹੋਣੇ।
ਨਾ ਇੱਕ ਰੇਸ਼ੋ ਦੇਖੀ ਬਾਈ ਕੱਢ ਕੇ ਦੁੱਧ ਦੀ ਪਨੀਰ ਦੀ
ਵੀ ਪਨੀਰ ਮਾਰਨਾ। ਹਾਂ
ਹਾਂ
ਵੀ ਹੁਣ ਜਿਹੜਾ ਆਪਾਂ ਦੁੱਧ ਲੈ ਕੇ ਆਪਣੇ ਗੁਰਦੁਆਰੇ ਚ ਉਦਣ ਭੋਗ ਪਿਆ, 270 ਰੁਪਏ ਕਿੱਲੋ ਨੂੰ ਪਨੀਰ ਲੈ ਕੇ ਆਉਂਦਾ।
ਹਾਂ
ਜੇ ਆਪਾਂ ਘਰ ਦਾ ਦੁੱਧ ਆਪਾਂ ਮੰਨ ਕੇ ਚੱਲੀਏ ਵੀ ਪਾੜੀਏ ਤਾਂ 4 ਕਿੱਲੋ ਦੁੱਧ ਚੋਂ ਕਿੱਲੋ ਪਨੀਰ ਨਿਕਲਣਾ।
ਕਿਲੋ ਪਨੀਰ ਨਿਕਲ।
80 5 400, 400 ਦਾ ਦੁੱਧ ਹੋ ਗਿਆ।
ਹਾਂ ਹਾਂ
ਪਾੜ ਪੜਾਈ ਗੈਸ ਸਵਾਹ ਗਿਆ ਲਟਰਮ ਪਟਰਮ, 500 ਚ ਕਿਲੋ ਪਨੀਰ ਪੈਂਦਾ ਜੇ ਆਪ ਬਣਾਈਏ।
ਹਾਂ
ਫਿਰ 270 ਨੂੰ ਕਿਵੇਂ ਦਿੰਨੇ ਆ?
ਹਾਂ, ਉਹ ਇਹੀ ਤਾਂ ਸੋਚਣ ਵਾਲੀ ਗੱਲ ਹੈ।
ਇਹਦਾ ਮੁੱਦਾ ਖਾਸਾ ਗੰਭੀਰ ਆ।
ਹਾਂ
ਇਹ ਤੂੰ ਜਿਹੜਾ ਪਨੀਰ ਪਨੀਰ ਕਰਦੇ ਨਾ, ਮੈਂ ਪਨੀਰ ਨਾ ਖਾ, ਉਹ ਮਿਲਾਵਟ ਵਾਲਾ ਉਹ।
ਹਾਂ ਹਾਂ।
ਯਾਰ ਉਹ ਕੈਂਸਲ ਕਰ, ਹੋਰ ਕੋਈ ਚੀਜ਼ ਲਿਆਉਂਗੇ।
ਹਾਂ, ਗੋਲ ਗੱਪੇ ਲਿਆਈ ਯਾਰ।
ਲੈ ਗੋਲ ਗੱਪੇ, ਇਹਨੂੰ ਪਹਿਲਾਂ ਗੋਲ ਗੱਪੇ ਵਾਲੇ ਕੋਲ ਲੈ ਕੇ ਚਲੋ।
ਹੋਰ
ਇਹਦੇ ਦੇਖੀਏ ਕਿੰਨਾ ਕੁ ਜ਼ੋਰ ਆ, ਇਹ ਕਿੰਨਾ ਕੁ ਜ਼ੋਰ ਆ, ਪਹਿਲਾਂ ਇਹਨੂੰ ਚੈੱਕ ਕਰੀਏ ਅੱਜ।
ਉਹ ਤੇ ਗੋਲ ਗੱਪੇ 'ਚ ਮਿਲਾਵਟ ਨਹੀਂ ਕਾਹਦੀ ਵੀ ਹੈਗੀ, ਸੂਤ ਕੇ ਬਣੇ ਵੇ ਸਿੱਧੇ ਉਹ 'ਚ ਮਿਲਾਵਟ ਨਹੀਂ ਹੈਗੀ।
ਹਾਂ
ਮੁਰਗਾ ਖਾਣੀ ਜੱਗੇ ਚੱਲ।
ਹਾਂ, ਮੁਰਗੇ ਦੀ ਮਿਲਾਵਟ ਹੀ ਆਉਂਦੀ ਹੈ।
ਹੈ
ਮੁਰਗੇ ਖਾ ਲਓ ਜਾਂ ਇੱਥੇ ਪੋਲਟਰੀ ਵਾਂਗੂ ਜਾਂ ਬਥੇਰੇ ਖਾਣੇ ਆਪਾਂ ਨੇ।
ਹਾਂ ਆ ਭਾਈ ਓਏ
ਆਪਾਂ ਨੇ ਤੂੰ ਆਪ ਨੂੰ ਲੱਗਲ ਵਿੱਚ,
ਉਹ ਨਹੀਂ ਆ ਖਾਣੇ ਅਸੀਂ, ਮੈਂ ਕਹਿੰਦਾ ਬਥੇਰੇ ਖਾਣੇ ਸਿਆਲ ਤੇ ਹੋਰ ਹਾਂ।
ਗੜਬੜ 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 ਕੰਮ।
ਤੂੰ ਲਾ ਜਾ ਉਧਰ ਨੂੰ।
ਉਹ ਆਇਆ ਕਰਨੇ ਤਰਬੂਜ ਲਿਆਉਣੇ ਇੱਕ, ਉਹ ਭਰ ਕੇ ਸਕੰਜਾ ਆ ਇੱਥੇ
ਮੈਂ ਤਾਂ ਕਹਿੰਦਾ, ਮੈਂ ਦੱਸਦਾ ਇਹਨਾਂ ਨੂੰ ਮੁਰਗਾ ਖਾਣਾ ਫਿਰ
ਹਾਂ,
ਮੋਟਰ ਮਾ ਰੱਖ ਦੇਣਾ
ਕਾਹਦਾ
20 ਰੁਪਏ ਕਿੱਲੋ ਨਾਲੇ ਜੇ
ਤਰਬੂਜ।
ਉਹ ਵੀ ਬਹੁਤ ਵਧੀਆ ਚੀਜ਼ ਹੈ।
ਉਹ ਵੀ ਚੀਜ਼ ਵਧੀਆ।
ਹਾਂ,
ਉਹਦੇ ਚ ਤਾਂ ਸਸਤੇ ਪੈ ਜਾਣੇ ਜੇ ਥੋਕ ਚ ਲਿਆਉਣੇ ਆ।
ਹੈ
10 ਰੁਪਏ ਕਿਲੋ ਕੁਆਂਟਲ 100 ਦੇ ਹੋਊਗੇ ਨਾ 1000 ਦੇ
ਉਹ 16 ਮਈ ਨੂੰ ਸ਼ਾਮ ਨੂੰ ਲਿਆਈ, ਇੱਥੇ ਲਾ ਜੀ ਫਿਰ।
1000 ਦਾ ਕੁਆਂਟਲ ਹੋ ਜਾਣਾ, 10 ਰੁਪਏ ਕਿੱਲੋ ਨੂੰ ਨਹੀਂ ਦੇਣਾ ਤੈਨੂੰ, 20 ਰੁਪਏ ਕਿੱਲੋ ਤਾਂ ਵੇਚਦੇ ਆ ਉਹ।
10 ਕੇ ਮਿਲਦੇ ਮੰਡੀ ਮਾ ਬੜੀ ਮਾ
ਹਾਂ, ਉਹ ਬੜੀ ਮੰਡੀ 'ਚ ਤਾਂ ਫਿਰ ਤੈਨੂੰ ਉੱਥੇ ਇੰਨੇ ਕੁ ਥੋੜ੍ਹਾ ਦੇਣੇ, ਤੈਨੂੰ ਟਰਾਲੀ ਭਰ ਕੇ ਮਿਲਣਾ ਉੱਥੇ ਤੇ।
ਨਾ
ਹਾਂ,
ਨਾ ਨਾ ਹਾਂ,
25-30 ਕਿਲੋ ਦਾ ਪੈਕਟ ਆ, ਕੁਆਂਟਲ ਲੈਣ ਚ 4 ਪੈਕਟ ਚੜ ਜਾਣੇ, 25 ਚੌਕ 100।
ਲੈ ਆਈਏ ਫਿਰ ਆਪਾਂ, ਚੱਲੀਏ ਚਾਰੇ ਵੰਡ ਲੂੰਗੇ ਆਪਾਂ।
ਮੈਂ ਤੇਰੇ ਨਾਲ ਖੜਦਾ ਅੱਧ ਮੈਂ ਚੱਲ ਚੱਲੀਏ
ਚਲੋ ਤਿਆਰੀ ਖਿੱਚ ਲਾ ਫਿਰ, ਚੱਲੀਏ ਚੱਲੀਏ, ਟਰੈਕਟਰ ਰੱਖਣੇ ਹਲ ਜੋੜੇ ਜੜਾਈ ਲੈ ਚੱਲੀਏ।
ਚੱਲੀਏ, ਤੜਕੇ ਨੂੰ ਜਾਣਾ ਪੈਣਾ ਪਰ 4 ਵਜੇ। ਹੁਣ ਨਹੀਂ ਮਿਲਣਾ
ਹਾਂ,
ਸਾਲਾ ਭੰਨੇ ਆਉਣੇ
ਕਿੰਨੇ ਹੁੰਦੇ ਪੈਕਟ ਚ?
ਹਨੇਰੀ ਰਾਤ ਮਾ। 25-30 ਕਿਲੋ ਲੈ 1/3 ਹੋ ਗਏ।
ਇੱਕ ਮੈਨੂੰ ਲਿਆ ਦਿਓ।
ਇੱਕ ਕਿਆ ਇੱਕ ਪੈਕਟ ਲਿਆਉਣਾ, ਉਹ ਵੰਡ ਲਾਂਗੇ ਜੋ
ਚਲਾ
ਨਾ ਇੱਕ ਪੈਕਟ ਤਾਂ ਮੈਂ ਲਿਆਉਣਾ ਹੈ, ਇੱਕ ਤੁਸੀਂ ਵੰਡ ਲਿਓ।
ਕਿੰਨਾ ਜੇ 5-5 ਕਿਲੋ ਵੀ ਆ। ਤਾਂ ਇੰਨੇ ਕੀ ਕਰਨੇ, ਕੋਨੇ ਦੇ ਜਨਮ ਦਿਨ ਨੂੰ ਮੈਨੂੰ ਲੱਗਦਾ ਇਹ ਵੀ ਇਹੀ ਕੁਛ ਕਰਨ ਨੂੰ ਫਿਰਦਾ, ਤਾਂ ਹੀ ਰੱਖਣ ਨੂੰ ਫਿਰਦਾ।
ਉਹ ਤਰਬੂਜ ਕਿੱਥੇ ਕਰਦਾ?
ਐਲੇ ਕਹਿੰਦਾ ਮੈਂ ਜੂਸ ਬਣਾ ਲਿਆਉਂਦਾ।
ਇਹ ਵੀ ਸਸਤੇ ਮਸਾ।
ਗਰਮੀਆਂ ਵਿੱਚ ਜਿੰਨਾ ਤਰਬੂਜ ਖਾ ਲੈ,
ਹਾਂ
ਹਾਂ,
ਇਹਦੇ ਵਰਗੀ ਕਿਸੇ ਨੂੰ ਕੋਈ ਪਾਣੀ
ਹਾਂ
ਪਾਣੀ ਦੀ ਘਾਟ ਨਹੀਂ ਆਊਗੀ।
ਪਾਣੀ ਭਰੇ ਹੀ ਪਾਣੀ ਵਿੱਚ ਖਰਬੂਜੇ 'ਚ ਵੀ ਪਾਣੀ, ਵੈਸੇ ਖਰਬੂਜਾ ਕਰਦਾ ਖਰਾਬ ਥੋੜ੍ਹਾ ਜਿਹਾ ਹੈਜੇ ਦੂਏ
ਹਾਂ, ਵਾਟਰਮੈਲਨ ਤਾਂ ਹੀ। ਹਾਂ
ਹਾਂ ਤਰਬੂਜ ਨਹੀਂ ਕਰਦਾ,
ਕਰ ਲੈਣਾ। ਤਰਬੂਜ ਠੀਕ ਹੈ।
ਹਾਂ
ਤਰਬੂਜ ਵਧੀਆ।
ਤਰਬੂਜ ਇੱਕ ਹੈਗਾ ਹਰੇ ਰੰਗ ਦਾ ਧਾਰੀਆਂ ਵਾਲਾ, ਉਹ 'ਚ ਬੀਜ ਬਹੁਤ ਹੈ,
ਹਾਂ ਹਾਂ
ਜਿਹੜਾ ਕਾਲਾ ਉਹ ਵਧੀਆ,
ਮਿੱਠਾ ਬਹੁਤ, ਉਹ ਲਾਲ ਬਹੁਤ ਹੈ।
ਹਾਂ ਹਾਂ
ਜਿਹੜਾ ਹਰਾ ਇੱਕ ਊਂ ਹਰਾ ਹੈ, ਉਹ 'ਚ ਬੀਜ ਘੱਟ ਹੈ, ਉਹ ਥੋੜ੍ਹੀ ਮਟਿਆਸ ਘੱਟ ਹੈ।
ਹਾਂ
ਜਿਹੜਾ ਕਾਲਾ ਉਹ ਵਧੀਆ।
ਹਾਂ ਕਾਲਾ ਬਈ ਹੁਣ ਇਹ ਬੀਜਾਂ ਦਾ ਵਿੱਚ ਫਰਕ ਆ ਜਾਂਦਾ।
ਹੈਗਾ।
ਬਈ ਜਿਹਨੇ ਤਰਬੂਜ ਦੇ ਜਨਮ ਦਿਨ ਲਿਆਉਣੇ, ਉਹਨੂੰ ਬੀਜ ਕੱਢ ਕੇ ਦੇਣੇ ਪੈਣੇ ਆ।
ਵਾਹ, ਹੁਣ ਆਪਣਾ ਪਹਿਲਾਂ ਸੋਚ ਲਓ, ਬੀਜ ਸਮੇਤ ਨਹੀਂ ਖਾਣਾ ਹੈਗਾ।
ਨਾ ਨਾ ਸਣੇ ਬੀਜ ਚੱਲੂਗਾ, ਬੀਜ ਆਪਣੇ ਦੂਏ ਦਿਨ ਕੱਢੀ ਜਾਇਓ।
ਤੇ ਖਰਬੂਜਾ ਲਿਆਓ, ਖਰਬੂਜਾ ਲਿਆਓ ਛੋਟਾ।
ਚਾਚਾ ਵਾਓ,
ਇੱਧਰ ਸੁਣ ਲਾ, ਕਹਿੰਦਾ ਬੀਜ ਦੂਏ ਦਿਨ ਕੱਢੀ ਜਾ ਆਪਣਾ।
ਚਾਚਾ ਵਾਓ,
ਖੇਤਾਂ ਮਾ
ਚਾਚਾ ਦਾ ਬਾਹ ਆ।
ਖੇਤਾਂ ਮਾ ਬੂਟੇ ਵੀ ਹੋਏ ਨੇ ਅਗਲੇ ਸਾਲ।
ਚਾਚਾ ਖੱਤੀ ਵਾਓ।
ਅੱਛਾ ਕਰਤੀ ਆ।
ਚਾਚਾ ਦਾ ਤੇ 5, ਮੈਂ ਕਹਿੰਦਾ 6 ਫੁੱਟ ਦਾ ਸੱਪ ਵੀ ਨਾਲੇ ਬਾਹਿਆ ਵਿੱਚ।
ਚਾਚਾ ਕਹਿੰਦਾ 2-3 ਕਿੱਲੇ ਸੱਪ ਘੁਮਾਤਾ, 2 ਕਿੱਲੇ ਘੁਮਾਤਾ, ਉਹ ਵੀ ਕਹਿੰਦਾ ਹੋਣਾ ਕਿਹਦੇ ਨਾਲ ਵਾਹ ਪੈ ਗਿਆ।
ਉਹ ਹੋਰ ਇੱਕ ਵਾਹ ਪੈ ਗਿਆ। ਜਾਂ ਚਾਚਾ ਦੇਖਿਆ ਫਾਲਿਆ ਚੱਕ ਕੇ ਉੱਪਰ ਨੂੰ ਵਿੱਚ ਸੱਪ, ਕਹਿੰਦਾ ਟਰੈਕਟਰ ਉਹਦੇ ਵਾਲੀ ਛਾਲ ਲਈ ਫਾਲੇ, ਸੱਪ ਤਾਂ ਫਾਲੇ ਚੜ ਗਿਆ, ਟਰੈਕਟਰ ਮੋਟਰ ਟਾਈਮ ਹੀ ਲੱਗਣਾ।
ਮੈਂ ਟਰੈਕਟਰ ਪਰ ਚੜ੍ਹਨ ਨੂੰ ਕਿਹੜਾ ਟਾਈਮ ਲੱਗਣਾ, ਜਾਂ ਫਾਲਿਆਂ 'ਚ ਚੜ ਗਿਆ ਉਹ।
ਆਏ ਨਹੀਂ ਦੇਖਦਾ, ਆਏ ਜਦੋਂ ਵੀ ਫਾਲੇ
ਉਹ ਆਪਣਾ ਭੰਨਿਆ ਪਿਆ ਤਾਂ ਡਲਿਆ ਦਾ।
ਜਿੱਦੇ ਨੂੰ ਡੰਡਾ ਟੋਲ ਕੇ ਲੈ ਗਿਆ ਨਾ, ਮੈਂ ਕਿਹਾ ਇਹਦਾ ਸਾਲਾ ਫਾਲਾ ਵਿੱਚ ਤੁਰੇ ਹੀ ਨਹੀਂ, ਉੱਥੇ ਕੋਈ ਇਕੱਠਾ ਹੋਈ ਜਾਂਦਾ। ਕਹਿੰਦਾ ਦੇਖਿਆ ਵਿੱਚ ਫਾਲਾ ਲੱਗਿਆ ਵਾ।
ਫਿਰ ਉਹਨੂੰ ਸਾਲੇ ਨੂੰ ਵਿਚਾਰੇ ਨੂੰ ਬਹੁਤ ਔਖਾ ਕੰਟਰੋਲ ਕਰਿਆ ਕਿਧਰ ਲੱਲਾ ਭੱਬਾ ਕਰਕੇ ਉਹਨੂੰ।
ਕਿਆ ਕਹਿੰਦਾ?
ਭਈਆ ਮੈਂ ਕਿਹਾ ਤੁਹਾਡੇ ਖੇਤੋਂ ਹੀ ਲੱਗਿਆ ਵਾ, ਕਿਤੇ ਪਿੱਛੇ ਹੀ ਲੱਗ ਗਿਆ, ਜਿਹੜੇ ਹਿਸਾਬ ਨਾਲ ਕਹੀ ਚੱਲਦੀ ਹੈ।
ਨਾ ਨਾ, ਉੱਥੇ ਉਹ ਲੱਗਿਆ ਪਿਆ, ਉਹਨੂੰ ਪਤਾ ਖੇਤ ਦਾ।
ਚੱਲ ਉਹ ਵੀ ਕੋਈ ਨਹੀਂ, ਘਰ 'ਚ ਆ।
ਉਹ ਵੀ ਘਰ 'ਚ। ਆਏ ਹਾਏ, ਉਹ ਪਤਾ ਅਸਲ 'ਚ ਕਿਆ ਹੈ ਨਾ, ਮੇਰੇ ਸਾਲਾ ਦਿਮਾਗ 'ਚ ਜਦ ਮੈਂ ਉੱਥੇ ਪਹੁੰਚਿਆ, ਪਿਛਲੇ ਸਾਲ ਕਾਲੇ ਦੇ ਇਹੀ ਦਿਨਾਂ 'ਚ ਸੱਪ ਚੜ ਗਿਆ ਤਾ ਟਰੈਕਟਰ 'ਚ, ਉੱਥੇ ਹੀ ਚੜਿਆ ਤਾਂ ਉਹੀ ਜ਼ਮੀਨ 'ਚ ਉੱਧਰ।
ਉਹ ਥੱਲੇ ਤਾਰਦਾ ਤਾਂ 2 ਘੰਟੇ ਨਹੀਂ ਨਿਕਲੇ।
ਹਾਂ, ਉਹ ਮੇਰੇ ਦਿਮਾਗ 'ਚ ਜਦ ਮੈਂ ਉੱਥੇ ਟਰੈਕਟਰ ਵਾਹੁਣ ਲੱਗਿਆ, ਸਾਲੀਆਂ ਚੂਹੇ ਦੀਆਂ ਮਸ਼ਕੇਰਾਂ ਬਹੁਤ ਤੀਆਂ ਉੱਥੇ। ਮਾਂ ਵੀ ਪਤਾ ਕੁਛ ਨਹੀਂ ਹੁੰਦਾ ਮਾੜੇ ਟਾਈਮ ਦਾ। ਉਹ ਸਾਲਾ ਟਾਈਮ ਸੱਚੀ ਉਹ ਆ ਗਿਆ, ਮਾੜਾ ਮਾੜਾ ਆਇਆ ਪਰ ਸੱਪ ਦਾ। ਉਹਦੇ ਫਾਲਾ ਐਨ ਵਿੱਚ ਨੂੰ ਲੰਘ ਗਿਆ, ਵਿਚਾਲੇ ਨੂੰ, ਐਨ ਸੈਂਟਰ 'ਚ ਨੂੰ। ਔਰ ਸਿਰੀ 2 ਕੁ ਫੁੱਟ ਅੱਗੇ ਤੀ, ਬਾਕੀ ਸਾਰਾ ਪਿੱਛੇ। ਜਦ ਮੇਰੀ ਪਿੱਛੇ ਨੂੰ ਨਿਗਾਹ ਪਈ, ਮੈਂ ਸਾਲੀ ਐਡੀ ਲਾਸ ਜੀ ਕਿਆ ਲਮਕਦੀ ਹੈ ਮਗਰ। ਜਾਂ ਮੈਂ ਟਰੈਕਟਰ ਰੋਕਿਆ, ਉਹ ਸਾਲਾ ਜਦੇ ਆਪਣੇ ਪੋਜੀਸ਼ਨ 'ਚ ਆ ਗਿਆ, ਨਹੀਂ ਤਾਂ ਉਹਨੂੰ ਘੁੰਮਣ ਦਾ ਮੌਕਾ ਨਹੀਂ। ਜਾਂ ਘੁੰਮਿਆ ਜਾਂ ਮਾਂ ਵੀ ਸੱਪ ਤਾਂ ਚੜ ਗਿਆ ਸਾਲਾ ਟਰੈਕਟਰ ਪਰ।
ਉਤਰ ਗਿਆ।
ਮੈਂ ਤਾਂ ਛਾਲ ਮਾਰਤੀ ਜਦ।
ਚੱਲਦਾ ਟਰੈਕਟਰ ਛੱਡਦਾ ਕਿਤੇ ਜੇ।
ਮੈਂ ਟਰੈਕਟਰ ਰੋਕ ਕੇ ਜਦੋਂ ਛਾਲ ਮਾਰੀ, ਮੈਂ ਡੰਡਾ ਦੇਖਾਂ ਕਿਤੇ, ਡੰਡਾ ਸਾਲਾ ਖੇਤ 'ਚ ਕਿੱਥੇ ਲੱਭਦਾ।
ਡਲੇ ਤਾਂ ਹੈ ਕਿਤੇ।
ਡਲੇ ਵੇ, ਉਹ ਮਾਰਨ ਦਾ ਵੀ ਦਿਲ ਚਾਹੀਦਾ।
ਯਾਰ, ਮੌਕੇ ਦਾ।
ਉਹ ਮਾਰਨ ਨੂੰ ਵੀ ਦਿਲ ਚਾਹੀਦਾ ਉਹਨੂੰ।
ਪੂੰਛ ਤੇ ਫੜੋ ਉਹਨੂੰ।
ਹਾਂ, ਆ ਦੇਖ ਸਪੇਰਾ, ਆ ਦੇ ਸਪੇਰਾ।
ਦੇਖੇ ਕਿਹੜਾ ਉਹ ਬਾਤ।
ਇਹ ਉਹਨਾਂ ਦੀ ਰੀਸ ਕਰਦਾ ਮਿਸਤਰੀ ਦੀ ਆ, ਉਹੀ, ਉਹੀ, ਉਹੀ।
ਇਹ ਆ ਸਪੇਰਾ ਦੇਖ ਲੈ।
ਇਹ ਆ ਸਾਲਾ ਪੂੰਛ ਤੇ ਫੜੋ ਕਹਿੰਦਾ, ਦੇਖ ਲੈ ਟੀਕੇ ਵਿੱਚ ਤੇ ਸਰਕਾਰੀ ਹੋ ਜਾਂਦੇ, ਲੰਬਾ ਪਾ ਲੈਂਦੇ ਆ। 12-13।
ਪਤਾ ਇੱਕ ਵਾਰ ਨਾ ਕਿਆ ਹੋਇਆ, ਇੱਥੇ ਆਪਣੇ ਪਿੰਡ 'ਚ ਕਿਸੇ ਦੇ ਸੱਪ ਆ ਗਿਆ, ਅਨਾਉਂਸਮੈਂਟ ਹੋ ਗਈ, ਚੱਲ ਆਪਾਂ ਨੇ ਨਾਂ ਕਾਹਦਾ ਲੈਣਾ। ਹੈਂ, ਕਿਸੇ ਦੇ ਘਰ ਵੜ ਗਿਆ ਸੱਪ ਵੀ, ਅਨਾਉਂਸਮੈਂਟ ਹੋ ਗਈ ਵੀ ਸੱਪ ਫੜਨਾ ਭਾਈ, ਸੱਪ ਆ ਜਾਓ, ਆ ਜਾਓ, ਆ ਜਾਓ। ਹੈਂ, ਅਸੀਂ ਇੱਕ ਮੈਂ, ਦੋ ਉਧਰ ਪਰਲੀ ਬਰਾਦਰੀ ਦੇ ਮੁੰਡੇ ਸੀ, ਤਿੰਨ ਜਣੇ ਅਸੀਂ ਕਮਰੇ 'ਚ ਵੜ ਗਏ ਭਾਈ। ਜਦ ਸੱਪ ਨਾਲ ਅੰਦਰ ਹੌਲੀ ਹੌਲੀ ਸਮਾਨ ਕੱਢੀ ਕੇ, ਕੱਢੀ ਕੇ ਲਾਸਟ 'ਚ ਟਰੰਕ ਰਹਿ ਗਿਆ। ਜਦ ਸੱਪ ਨੇ ਮਾਰਿਆ ਫਰਾਟਾ, ਕਮਰੇ ਤੋਂ ਸਾਰੇ ਬਾਹਰ, ਅੰਦਰ ਰਹਿ ਗਿਆ ਇੱਕ ਜਿਹੜਾ ਕਹਿੰਦਾ ਤਾਂ ਮੈਂ ਜੂੰਦਾ ਹੀ ਫੜ ਲੂੰਗਾ। ਉਹ ਕਹੀ ਜਾਵੇ, ਕਹਿੰਦਾ ਮੈਂ ਜੂੰਦਾ ਹੀ ਫੜ ਕੇ ਛੱਡ ਦੂੰ, ਅੰਦਰ ਮੂਤੇ ਖੜਾ।
ਲੈ, ਇੱਕ ਵਾਰ ਨਾ ਦੁੱਧ ਪਾਉਣ ਆਇਆ ਤਾ ਭੂਰੀ ਸ਼ਾਮ ਨੂੰ, ਡੈਰੀ 'ਚ ਸੱਪ ਵੜਿਆ ਵਾ ਆਪਣੇ। ਹਾਂ। 2 ਕੁ ਸਾਲ ਦੀ ਗੱਲ ਆ। ਵਰਿੰਦਰ ਰਾਈ ਸਾਰੇ ਬਾਹਰ ਖੜੇ। ਭੂਰੀ ਕਹਿੰਦਾ, "ਲੈ ਮੈਂ ਫੜਦਾ, ਮੇਰੇ ਨਾਲ ਸ਼ਰਤ ਲਾਓ।" ਭੂਰੀ ਨੇ ਪੂੰਛ ਤੇ ਫੜ ਲਿਆਂਦਾ, ਅੰਦਰ ਤੇ ਖਿੱਚ ਲਿਆ। ਹਾਂ। ਭੂਰੀ ਨਹੀਂ ਡਰਦਾ।
ਨਾ, ਨਾ।
ਭੂਰੀ ਦੇ ਜੇ ਭਰਿੰਡ ਲੜ ਜਾਵੇ, ਭਰਿੰਡ ਮਰ ਜਾਂਦੀ ਆ।
ਸੱਪ ਉਹ ਦਾ ਆਪਣੇ ਆਪਣੇ ਤਰ੍ਹਾਂ ਦਾ ਸੱਪ ਜਿਹੜਾ ਹੁੰਦਾ। ਸੂਏ ਪਾਰ ਮੈਂ ਗਿਆ, ਚਵੱਚੇ ਦੇ ਕੋਲ ਠੰਡੀ ਜਗ੍ਹਾ ਬੈਠਾ।
ਉੱਥੇ ਪਤਾ ਨਹੀਂ ਮੈਂ ਬੱਚੇ ਕੋ ਕਰਨ ਗਿਆ, ਉਹ ਖੜਕਾ ਸੁਣ ਕੇ ਭੱਜ ਲਿਆ ਖੇਤ ਨੂੰ। ਉਹ ਟਾਈਮ ਧਾਨ ਵੱਢੇ ਵੇ ਤੇ ਕਟਰ ਵੱਜਿਆ ਉਹਦਾ ਵਿੱਕੀ ਦੇ ਖੇਤ 'ਚ।
ਹਾਂ।
ਉਹ ਐਂ ਭੱਜਿਆ ਜਾਂਦਾ, ਕਾਲੇ ਰੰਗ ਦਾ ਸੱਪ, ਖੜੱਪਾ ਸੱਪ, ਜਿਹਨੂੰ ਕਹਿੰਦੇ ਫਣ ਤਾਣ ਦਾ।
ਹਾਂ।
ਭੱਜਿਆ ਜਾਂਦਾ, ਮੈਂ ਉੱਥੇ ਪੱਥਰ ਚੱਕਿਆ, ਮੈਂ ਐਂ ਮਾਰਿਆ ਵਗਾ ਕੇ।
ਹਾਂ।
ਉਹ ਤੇ ਗਾਹਾਂ ਵੱਜਿਆ ਪੱਥਰ, ਪੱਥਰ ਹੋਰ ਉੜ ਕੇ ਲੰਘ ਗਿਆ, ਉਹ ਪੱਥਰ ਤੇ ਫੇਰ ਗਾਹਾਂ ਲੰਘ ਗਿਆ।
ਹਾਂ।
ਮੈਂ ਫੇਰ ਭੱਜਿਆ ਪਿੱਛੇ ਆ ਕੇ, ਪੱਥਰ ਉਹੀ ਫੇਰ ਚੱਕਿਆ, ਫੇਰ ਮਾਰਿਆ, ਉਹ ਉਹਦੇ ਬਰਾਬਰ ਵੱਜਿਆ ਪੱਥਰ।
ਹਾਂ।
ਉਹਦੇ ਉੱਪਰ ਨਹੀਂ ਵੱਜਿਆ, ਉਹ ਖੜ ਗਿਆ।
ਹਾਂ।
ਖੜ ਕੇ ਉਹਨਾਂ ਫਣ ਚੱਕਿਆ ਉੱਪਰ ਨੂੰ, ਐਂ ਮੂੰਹ ਪਿੱਛੇ ਨੂੰ ਮੋੜਿਆ, ਉਹਨੇ ਮੈਨੂੰ ਦੇਖ ਲਿਆ ਖੜੇ ਨੂੰ।
ਹਾਂ।
ਪਾ ਕੇ ਨੀਵੀਂ ਮੇਰੇ ਕੰਨੀ ਭੱਜ ਲਿਆ।
ਹਾਂ।
ਮੈਂ ਉਹ ਜਮੇਰਾ ਰੇਂਜਰ ਕੋਲ ਖੜਿਆ ਜਾ ਕੇ।
ਡਰ ਤਾਂ ਡਰਿਆ।
ਯਾਰ, ਉਹ ਚੀਜ਼ ਹੈ ਉਹੀ ਜੀ।
ਉਰੇ ਵੀ ਤਾਂ ਪਿਛਲੇ ਸਾਲ ਦੀਪੜੀ
ਇਹ ਡੱਡੂ ਖਾਣੇ ਜਿੱਕਣਾ ਮਰਜ਼ੀ ਫੜ ਲੈ।
ਹਾਂ।
ਅਸੀਂ ਤਾਂ ਉਹ ਤੋਂ ਵੀ ਡਰਦੇ ਆ।
ਹਾਂ।
ਡਰ ਤਾਂ ਉਹ ਮੰਨ ਲਾ ਤੂੰ ਕਹਿ ਦੂੰਗਾ ਮੈਂ ਐਂ ਫੜ ਲੂੰਗਾ, ਮੈਂ ਐਂ ਫੜ ਲੂੰਗਾ, ਜਾਂ ਤੇਰੇ ਮੂਹਰੇ ਅਚਾਨਕ ਆਉਣਾ, ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਫਿਰ ਤਾਂ ਵੀ ਬੰਦਾ ਭੱਜੂਗਾ ਕਿਆ।
ਉਹ ਫੜ ਹੋ ਜਾਂਦਾ।
ਆਏ ਤਾਂ ਮੈਂ ਵੀ ਜਿਉਂਦਾ ਫੜ ਕੇ ਛੱਡਿਆ ਇੱਕ ਵਾਰ ਕਬਰੇ ਇੱਥੇ ਮੈਂ
ਕਣਕ 'ਚ, ਉੱਥੇ ਮੈਂ ਥੈਲਾ ਗੇਰਿਆ। ਥੈਲਾ ਗੇਰ ਕੇ ਉਹ ਮੇਰੇ ਪੈਰ 'ਚ ਫਸ ਗਿਆ, ਜਿਹੜਾ ਨੱਕੇ 'ਤੇ ਥੈਲਾ ਲਾਇਆ ਵਾ ਤਾਂ ਉਹ ਐਂ ਟੇਢਾ ਹੋ ਗਿਆ। ਉੱਥੇ ਇੰਨਾ ਕੁ ਸੱਪ ਬੈਠਾ, ਸੱਪ ਹਰੇ ਰੰਗ ਦਾ। ਲੇਕਿਨ ਮੈਂ ਪਰਾਂ ਡੰਡਾ ਚੱਕ ਕੇ ਆਇਆ ਪਹਿਲਾਂ ਉੱਥੇ ਤੇ। ਡੰਡਾ ਲੈ ਕੇ ਮਹਾਂ ਜੀ ਪਹਿਲਾਂ ਵੀਡੀਓ ਬਣਾਵਾਂ ਵੀ ਲੈ ਇੱਕਣਾ ਖਤਰੇ ਵਾਲਾ ਕੰਮ, ਅਗਲੇ ਨੂੰ ਦੱਸੀਏ ਵੀ।
ਹਾਂ, ਵੀ ਇੱਕਣਾ ਭਾਈ ਜੇ ਕੁਛ ਵੀ ਨੱਕੇ ਨੁੱਕੇ ਕਰਨੇ।
ਥੱਲੇ ਬੈਠਾ ਲੁਕਿਆ ਵਾ।
ਹਾਂ।
ਜਦ ਮੈਂ ਉਹਦੀ ਵੀਡੀਓ ਬਣਾਉਣ ਲੱਗਾ, ਐਂ ਤੁਰ ਪਿਆ ਡੰਡਾ, ਉਹ ਨੱਕੇ ਮੈਂ ਟੱਪ ਕੇ ਡਿੱਗੀ ਕੋਲ ਨੂੰ ਆ ਗਿਆ। ਮੈਂ ਉੱਕਣੇ ਬਣਾਈ ਗਿਆ, ਜਾਂ ਡਿੱਗੀ ਕੋਲ ਤੇ ਹਰਕਤ ਜੀ ਕਰਕੇ ਨਾ ਆਇਆ, ਫੇਰ ਬੈਕ ਮੁੜਨ ਲੱਗ ਗਿਆ। ਉਹ ਇਕੱਠਾ ਜਿਹਾ ਹੋਣ ਲੱਗ ਗਿਆ, ਮੈਨੂੰ ਐਂ ਲੱਗਾ ਮੈਂ ਕਿਹਾ ਛਾਲ ਮਾਰੂਗਾ। ਜਿਹੜੇ ਹਿਸਾਬ ਗੱਲ ਹੈ, ਮੈਂ ਡੇਢ ਦੀ ਬਣਾਈ ਹੈ ਵੀਡੀਓ, ਕਰਕੇ ਵੀਡੀਓ ਬੰਦ ਪਹਿਲਾਂ ਉਹ ਕੁੱਟਿਆ। ਕੁਛ ਕਮੈਂਟ ਆਏ, ਉਹ ਕਹਿੰਦੇ ਵੀ ਇਹਦੇ ਵਰਗਾ ਖਤਰਨਾਕ ਸੱਪ ਹੀ ਨਹੀਂ ਕੋਈ ਹੈਗਾ। ਕਹਿੰਦੇ
ਇਹਦੇ ਬਹੁਤ ਬਰਾਦਰ, ਇਹਦੀਆਂ ਵੀ ਬਹੁਤ ਕਿਸਮਾਂ ਸੱਪਾਂ ਦੀਆਂ।
ਛਾਲ ਮਾਰਦਾ, ਮੈਂ ਕਿਹਾ ਸਾਲਾ ਐਕਸ਼ਨ ਲੱਗ ਗਿਆ ਤੇ ਛਾਲ ਵਾਲੇ ਕੰਮ ਲੱਗ ਗਿਆ।
ਹਾਂ।
ਜੇ ਮੈਂ ਹੋਰ ਬਣਾਈ, ਉਹਨੇ ਛਾਲ ਮਾਰਨੀ ਸੀ।
ਜਾਨ ਤੇ ਉੱਪਰ ਕੁਛ ਨਹੀਂ, ਜਾਨ ਹੈ ਤਾਂ ਜਹਾਨ ਹੈ।
ਇਹ ਹੁਣ ਕਿਆ ਪਤਾ ਲੱਗਦਾ ਇੱਥੇ ਸੱਪ ਦਾ।
ਹਾਂ।
ਪਹਿਲਾਂ ਇੱਕ ਵਾਰ ਹਰੇਕ ਚੀਜ਼ ਭੱਜਦੀ ਆ, ਜੇ ਉਹਨੂੰ ਮਾੜਾ ਮੋਟਾ ਪੈਰ ਪੂਰ ਧਰ ਹੋ ਗਿਆ,
ਮੈਂ ਵੀਡੀਓ ਦੇਖੀ ਹੈ, ਉਹ ਵੀ ਬੰਦਾ ਇਹ ਕੰਮ ਦਾ ਮਾਹਰ ਤਾ। ਕਹਿੰਦੇ ਸੱਪ ਆ ਗਿਆ ਉੱਥੇ, ਉਹਨੇ ਸੱਪ ਫੜ ਲਿਆ। ਸੱਪ ਫੜ ਕੇ ਆਏ, ਉਹ ਸੱਪ ਥੱਲੇ ਤੇ ਮੂੰਹ ਹੱਥ ਆਉਂਦਾ, ਉਹ ਚਾਦਰੇ ਨੂੰ ਮੂੰਹ ਪੈ ਗਿਆ, ਫਸ ਗਏ ਦੰਦ ਉਹਦੇ। ਬਸ ਫਿਰ ਦੇਖਣੇ ਵਾਲਾ ਦਾ ਥਾਂ ਕਹਿ ਫਿਰ ਚਾਦਰਾ ਖੋਲ ਕੇ ਭੱਜਿਆ। ਹਾਂ, ਮੂੰਹ ਜ਼ਬਾਨੀ ਹੋ ਗਈ।
ਬੰਦ ਕਰੋ, ਤੁਸੀਂ ਕੱਢ ਨਾ ਲਿਓ ਉਰੇ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਲੱਗਦਾ ਤੁਸੀਂ ਕੱਢ ਲੈਣਾ ਹੈ ਅਮਰੇ।
ਉਹ 17 ਮਈ ਫੇਰ ਦਿਖਾ ਦੇ ਲਾਸਟ ਵਿੱਚ ਵੀਡੀਓ ਆ ਗਿਆ।
ਕਿਤੇ ਡੇਟ ਨਾ ਮਟੇ ਦੇਵੇ।
ਕਿਤੇ ਡੇਟ ਮਿਟ
ਮੈਚ ਫਿਕਸ ਹੋਇਆ 17 ਤਰੀਕ ਨੂੰ ਧਰਮਸ਼ਾਲਾ 'ਚ।
ਠੀਕ ਹੈ। ਲੋ ਜੀ, ਮੋਟਰ ਪਰ ਬਾਕੀ ਕੰਮ ਤਾਂ ਅਸੀਂ ਨਿਬੇੜਤਾ, ਪ੍ਰਧਾਨ ਜੀ ਪਹੁੰਚ ਗਏ। ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਦਾਨ ਕਰੇ ਕਿਸੇ ਨੇ ਬੂਟੇ?
ਹੈਂ? ਨਹੀਂ, ਮੈਂ ਲੈ ਆਉਂਦਾ 700 ਦੇ।
700 ਦੇ? ਕਿਹੜੀ ਵੈਰਾਈਟੀ ਦਾ ਅੰਬ? ਅੰਬੀਆਂ ਤਾਂ ਲੱਗੀਆਂ ਪਈਆਂ ਰਹਿ ਨੂੰ ਹੁਣ।
ਹਾਂ ਬਈ, ਤੋੜੀ ਨਾ ਹੁਣ।
ਨਾ ਨਾ, ਸਾਡੇ ਬਥੇਰੀਆਂ, ਸਾਡੇ ਬਥੇਰੀਆਂ ਲੱਗੀਆਂ ਵਾ ਬਾਬੇ, ਤੂੰ ਲੈ ਜਾ ਜਿਹੜੀਆਂ ਲੈ ਜਾਣੀਆਂ ਉਰੇ ਤੇ। ਹੋ।
ਮੈਂ ਤੋੜਨੇ
ਨਹੀਂ, ਮੈਂ ਤਾਂ ਉਦਾਂ ਕਹਿੰਦਾ ਹੈ।
ਹੈਂ?
ਲੈ ਜਾਣ ਨੂੰ ਨਹੀਂ ਗਿਆ।
ਸਾਡੀ ਨਿਗਾਹ ਇੰਨੀ ਮਾੜੀ, ਰਸਤੇ 'ਚ ਝੜ ਜਾਣੀਆਂ ਇਹ।
ਪੱਕੇ।
ਬਰਮਾ ਤਾਂ ਲਿਆਂਦਾ ਪ੍ਰਧਾਨ ਕੋਈ?
ਹੈਂ?
ਬਰਮਾ।
ਆ ਜੀ ਇੱਥੇ ਨੂੰ।
ਬਰਮਾ ਲਾਉਣ ਵਾਸਤੇ।
ਲੈ ਕਹੀ ਮਾਰ ਚਾਰ ਟਰੱਕ।
ਉੱਥੇ ਬਰਮੇ ਬੱਲੇ ਥੋੜੇ ਬਰਮੇ ਉੱਧਰ।
ਹਾਂ, ਤੇ ਇੱਕ ਭਾਈ, ਹਾਂ, ਇੱਕ ਚੀਕੂ ਲਿਆਨੇ ਆ, ਇੱਕ ਲੀਚੀ ਦਾ ਬੂਟਾ ਲਿਆਂਦਾ।
ਬਰਮਾ ਤਾਂ ਇਹਨੂੰ ਰਸਤੇ 'ਚ ਮਿਲ ਜਾਣਾ ਜਾਂਦੇ ਜਾਂਦੇ।
ਲੀਚੀ ਦਾ ਮਹਿੰਗਾ ਆ 350 ਰੁਪਏ ਦਾ।
ਹਾਂ
ਬਰਮੇ ਦਾ ਖੱਡਾ ਕੱਢ ਕੇ ਲਾਈ ਉੱਦਾਂ ਉਹ ਰਹਿਣਾ ਕਹੀ ਕੇ ਚੌੜਾ ਰਹਿਣਾ।
ਹਾਂ ਪ੍ਰਧਾਨ, ਡੂੰਘਾ ਲਾਈ ਥੋੜਾ ਜਿਹਾ ਇਹਨੂੰ, ਫਿਰ ਐਂ ਥੱਲੇ ਤੇ ਗਿੱਲ ਜੀ ਪਈ ਰਹਿੰਦੀ ਆ।
ਨਹੀਂ ਡੂੰਗਾ ਚੱਲ।
ਜੇ ਜੜ ਉੱਚੀ ਰਹਿ ਗਈ ਫਿਰ ਪੰਗਾ ਹੋ ਜਾਣਾ।
ਹਾਂ,
ਫਿਰ ਚੱਲ ਐਂ ਤਾਂ ਮੋਟਰ ਪਰ ਡੇਲੀ ਜਾਂਦੇ ਪਾਣੀ ਪਈ ਜਾਊਗਾ।
ਡੇਲੀ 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 ਕਿਆ ਤਿੰਨ ਗੇੜੇ ਮੋਟਰ ਦੇ, ਅਸੀਂ ਇਹ ਗੇੜੇ ਹੀ ਚੱਲੇ ਹੁਣ।
ਆਪਾਂ ਕਿਹੜਾ ਇੱਕ ਵਾਰ ਆਉਂਦਾ। ਹੂੰ। ਨਹੀਂ, ਆ ਜਾਮਣ ਹੈ ਕਿ ਜਮੋਆ ਹੈ ਮਗਰ ਇੱਕ ਹੋਰ ਇੱਕ ਪੱਤੇ 'ਚ ਸੁੱਕੇ ਵੇ ਜਿਹਦੇ ਅੱਧੇ 'ਚ।
ਕਿਹੜਾ? ਨਹੀਂ, ਲੀਚੀ ਆ।
ਅੱਛਾ, ਲੀਚੀ ਹੈ ਇਹ।
ਹੂੰ।
ਜੇ ਇੱਕ ਵਾਰ ਲੱਗਣ ਲੱਗ ਗਈ ਧੰਨ ਧੰਨ ਕਰਾ ਦੂ ਸਾਲੀ ਇਹ ਲੀਚੀ।
ਹਾਂ
ਇਹੋ ਜਿਹਾ ਫਲ ਆ ਨਾ, ਮੂੰਹ ਤੇ ਨਹੀਂ ਲੈਂਦਾ, ਔਰ ਫਲ ਵੀ ਬਹੁਤ ਲੱਗਦਾ ਜੇ ਇਹਨਾਂ ਨੂੰ ਬੂਟੇ ਨੂੰ ਲੱਗਣ ਲੱਗ ਗਿਆ।
ਹਾਂ, ਨਹੀਂ ਮੱਥਾ ਟੇਕ ਕੇ ਲਾਵਾਂਗੇ ਇੱਥੇ।
ਹਾਂ, ਨਾਲ ਮੱਥਾ ਟੇਕ ਹੀ ਲਾਉਣੇ ਪੈਂਦੇ ਆ ਫਲ ਵਾਲੇ ਬੂਟੇ ਤਾਂ ਇਹਨਾਂ ਨੂੰ। ਊਂ ਵੀ ਬਾਅਦ ਚ ਵੀ ਆਉਂਦੇ ਜਾਂਦੇ ਵੀ ਮੱਥਾ।
ਤੇਰੇ ਕੋਲ ਘੰਟਾ ਬਸ ਤੇਰੇ ਕੋਲ
ਕਾਹਤੇ?
ਹਾਂ
ਮੁਰਗਾ ਬਣਾਉਣਾ ਯਾਰ ਬੰਦਿਆਂ ਨੇ।
ਲੈ, ਇਹਨਾਂ ਨੇ ਖਾਣਾ ਮੁਰਗਾ, ਖਿਲਾ ਦੀ ਇਹਨੂੰ ਮੁਰਗੇ।
ਨਾ, ਮੈਂ ਨਹੀਂ ਖਿਲਾਉਣਾ ਇਹਨੂੰ ਮੁਰਗਾ।
ਇਹ ਸਕੂਲ 'ਚ ਮੁਰਗੇ ਬਣਦੇ ਰਹੇ, ਇਹਨਾਂ ਨੂੰ ਹੁਣ ਮੁਰਗੇ ਦਿਖੀ ਜਾਂਦੇ ਆ।
ਮੁਰਗੇ ਦਿਖੀ ਜਾਂਦਾ, ਮਸਲਾ ਹੈ ਭਾਈ।
ਉਹ ਭੁੱਲੇ ਨਹੀਂ ਹੈਗੇ।
ਹੂੰ।
ਦੇਖਦਾ ਪਤਾ ਨਹੀਂ ਦੇਖਣਾ ਮੁਰਗਾ।
ਨਹੀਂ, ਹੁਣ ਕਿਆ ਦੇਖਣਾ, ਹੁਣ ਤਾਂ ਕੰਮ ਖਤਮ ਆ ਸਾਡੇ ਵਾਲਾ ਵੀ।
ਹਾਂ।
ਹੁਣ ਤਾਂ 50 ਸਾਲ ਤੋਂ ਉੱਪਰ ਟੱਪ ਗਏ।
ਹੁਣ ਤਾਂ ਉੱਪਰ ਜਾ ਕੇ ਧਰਮ ਰਾਜੇ ਮੁਰਗੇ ਬਣਾਉਂਗਾ ਸਾਨੂੰ ਕਹਿ, ਜਿਹੜੇ ਚੰਗੇ ਕਰਮ ਹੋਊਗੇ ਤਾਂ ਬਚ ਜੂਗੇ।
ਹਾਂ, ਮੁਰਗਾ ਬਣਾਉਂਦਾ, ਮੁਰਗਾ ਬਣਾਉਂਦਾ ਕਿ ਮੱਛੀ ਬਣਾਉਂਦਾ?
ਹਾਂ
ਚੰਗੇ ਕਰਮ ਤਾਂ ਕਿਹੜੇ ਦੇ ਆ।
ਨਾ ਨਾ, ਪਤਾ ਕੁਛ ਨਹੀਂ ਹੈ, ਤਾਂ ਚੰਗੇ ਹੀ ਆ, ਆਪਾਂ ਤਾਂ ਆਪਣੇ ਵੱਲ ਤੇ ਚੰਗੀ ਕਰਦੇ ਆ।
ਆਹ ਕਿਹਦੇ ਵਾਲੇ ਖਾਣੇ 11?
13
ਕਿਹਦੇ ਵਾਲੇ?
ਮੇਰੇ ਹੀ ਆ, ਮੈਂ ਬਣਵਾਏ ਤੇ ਹੁਣ ਉਹ ਆਪਣੇ 11 11 ਦੀ 13 ਕਰਵਾਤੇ ਤੇ।
ਹੂੰ ਹੂੰ। ਅੱਛਾ,
ਹਾਂ, ਉਹ ਡਾਇਮੰਡ ਵਾਲਿਆਂ ਤੇ।
9 ਤੇ 13, 9 ਤੇ 13 ਬਈ।
11 ਤੇ 13।
ਨਹੀਂ, 9 ਤੇ
ਜੱਗਾ ਗਿਆ।
9 ਨਹੀਂ ਤੇ ਹੈਗੇ ਯਾਰ, 11 ਤੇ।
ਨਹੀਂ, 9 ਤੇ 13 ਹੋਏ, ਦੋ ਦੋ ਲੱਗੇ ਆ।
ਕਿਉਂ ਫੇਰ?
ਤੇ ਕਿੰਨੇ ਹੋ ਗਏ?
ਦੋ ਦੋ ਨਹੀਂ, ਇੱਕ ਇੱਕੇ ਲੱਗਿਆ, ਪਤਾ ਨਹੀਂ ਯਾਰ ਹੁਣ ਮੇਰੇ ਦਿਮਾਗ 'ਚ ਨਹੀਂ।
ਜੱਗਾ
9 ਤੇ 13 ਹੋਏ, ਦੋ ਦੋ ਲੱਗੇ ਆ, ਇੱਕ ਇੱਕ ਨਹੀਂ ਲੱਗਦਾ।
ਹਾਂ ਹਾਂ
ਦੋਵਾਂ ਸਾਈਡ ਦੋ ਦੋ ਲੱਗ ਗਏ, 13 ਹੋ ਗਏ।
ਹਾਂ।
ਮੈਂ ਕਿਹਾ ਜੱਗਾ ਗਿਆ।
ਜੱਗਾ ਹੁਣੇ ਗਿਆ, ਤੇਰੇ ਮੂਹਰੇ ਮੂਹਰੇ ਗਏ ਬਸ, ਹੁਣ ਹੁਣੇ ਖੜਾ ਪੱਟਿਆ ਉਰੇ ਤੇ।
ਹੂੰ। ਕਹਿੰਦਾ ਫਿਰ ਉਹ ਰੋਪੜ ਨੂੰ ਚਲੇ ਗਿਆ, ਜਿਸ ਹਿਸਾਬ ਕਿਤਾਬ ਜਿਹਾ ਕਰਿਆ, ਕਣਕ ਕੁਣਕ ਵਾਲਾ ਨਿੱਕੜ ਸੁੱਕੜ ਟਾਈਮ ਲੱਗ ਗਿਆ, ਫਿਰ ਜੱਗੂ ਕੋਲ ਚਲੇ ਗਿਆ।
ਹਾਂ, ਚੱਲ ਨਿਬੇੜਿਆ ਹਿਸਾਬ ਕਿਤਾਬ, ਬਚਿਆ ਮਾਵਾਂ ਧੀਆਂ ਦਾ ਕੁਛ ਕਿ ਨਹੀਂ?
ਹੂੰ ਹੂੰ। ਹਾਂ, ਪੂਰੇ ਪੂਰੇ ਜਿਹੇ ਹੋ ਗਏ, ਬਸ ਥੋੜਾ ਜਿਹਾ ਲਿਆਂਦੇ।
ਚੱਲ ਠੀਕ ਆ। ਕਿਉਂ ਐਤਕੀ ਬਾਈ ਤਾਂ ਵੀ ਖਰਚਾ ਬਹੁਤ ਕਰਿਆ ਵਾ, ਵਿਆਹ ਵੀ ਕਰਿਆ ਮੁੰਡਾ ਦਾ, ਟਰੈਕਟਰ ਵੀ ਲੈ ਕੇ ਆਇਆ, ਸਾਰਾ ਕੁਛ ਦੇਖਣਾ ਪੈਂਦਾ।
ਹੂੰ, ਖਰਚਾ ਬਹੁਤ। ਹੂੰ।
ਜ਼ਿਮੀਂਦਾਰਾਂ ਦਾ ਸਰਕਲ ਇੱਕ ਨਹੀਂ ਘੁੰਮਦੇ ਆ, ਆੜਤ ਦੇ ਸਿਰ ਪਰੇ।
ਹੋਰ ਕੀ ਆ। ਫਸਲ ਮਰੇ ਨਾ, ਫਿਰ ਨਹੀਂ ਮਰਦੇ। ਝਾੜ ਸਾਲ ਜਿੰਨਾ ਮਰਜ਼ੀ ਹੋਵੇ, ਹੌਸਲਾ ਹੋਵੇ, ਚੱਲ ਫੇਰ ਆਈ ਆਹ 3 ਮਹੀਨੇ ਨੂੰ ਫੇਰ ਆਈ 26 ਬੀਤੀ।
ਹਾਂ ਹਾਂ ਹਾਂ।
ਅਵਨੇ ਆ ਜੀ, ਫਿਰ ਮੈਂ ਖੇਤ 'ਚ ਆ, ਆ ਜਾ, ਸਕੀਮ ਜੀ ਕੇ ਲਾ ਦਾਂਗੇ ਉੱਥੇ ਕਿਤੇ।
ਇੱਧਰ ਨੂੰ ਕੱਢ ਲਈ ਹੁਣ ਵਿੱਚ ਬਟੇ ਨੂੰ।
ਹਾਂ, ਇਹਨੇ ਫੁੱਟ ਜਾਣਾ ਇਹਨਾਂ ਨੇ, ਮੈਂ ਤਾਂ ਹੀ ਬਾਲਟੀ 'ਚ ਪਾਏ।
ਬਾਲਟੀ ਨਾ ਨਾ ਨਾ, ਵਧੀਆ ਕਰਿਆ। ਸੇਫਟੀ, ਜਿੰਨੀ ਸੇਫਟੀ ਰਹੂਗੀ ਉਨਾ ਵਧੀਆ। ਇੱਕ ਵਾਰ ਇਹਦੀ ਜੜ ਜੀ ਹਿੱਲੇ ਜਦ ਹਿੱਲੇ ਜਦ ਜਾਂ ਟੋਏ 'ਚ ਪੈਣਾ ਇਹਨਾਂ ਨੇ।
ਅਨਾਉਂਸਮੈਂਟ ਕਰਦੀ ਜਾਂਦਾ ਹੋਏ ਕਿ ਬੂਟੇ ਲੈ ਲੋ।
ਹੂੰ।
ਉਹ ਤਾਂ ਆਪੇ ਆ ਕੇ ਮਰਦ ਨਹੀਂ ਅਨਾਉਂਸਮੈਂਟ ਕਰਨੀ।
ਐਡੇ ਚੀਕੂ ਲਾਤੇ, ਚੀਕੂ ਖੇਚੇ ਲਾਤੇ, ਲੱਗਣ ਲੱਗੇ ਵਿੱਚ ਚੀਕੂ।
ਹਾਂ, ਨਾ ਮੈਂ ਜਿਹੜੇ ਆਪਾਂ ਨੇ ਪਿਛਲੇ ਸਾਲ ਰਾਜੂ ਬਾਈ ਨੇ ਤਾਂ ਜਨਮ ਦਿਨ ਨੂੰ ਬੂਟੇ ਦਿੱਤੇ, ਉਹਨਾਂ ਨੂੰ ਚੀਕੂ ਲੱਗੇ ਵੇ ਤੇ ਐਤਕੀ ਵੀ ਲੱਗੇ ਵੇ ਸਾਲੇ, ਪੱਕੇ ਪੁੱਕੇ ਨਹੀਂ, ਵੱਧਦੇ ਨਹੀਂ ਹੈਗੇ ਉੱਕਣਾ ਉਹ।
ਹਾਂ ਹਾਂ।
ਝੜ ਜਾਂਦੇ ਸੁੱਕ ਕੇ ਸਾਲੇ।
ਸਪਰੇਅ ਸਪਰੂ ਹੁੰਦੀ ਹੋਣੀ।
ਨਹੀਂ, ਕੱਦ ਛੋਟਾ ਹਲੇ।
ਕੱਦ ਛੋਟਾ, ਜਦ ਬੂਟੇ ਨੇ ਪੂਰਾ ਕਾਇਮ ਹੋਣਾ ਫੇਰ ਵਧਣਾ ਉਹਨਾਂ ਨੇ।
ਬਸ ਉਹਨੇ ਕਾੜੂ ਰਹਿ ਗਏ ਤੇ ਆਲੂ ਬੁਖਾਰਾ ਰਹਿ ਗਿਆ ਲਾਉਣੇ ਤੇ, ਬਾਕੀ ਤਾਂ ਲਾਤੇ।
ਮੁੱਲ ਲੈਣੀ ਨਹੀਂ ਕੁਛ।
ਹੈਂ?
ਮੁੱਲ ਕੁਛ ਨਹੀਂ ਲੈਣਾ, ਆਪਣੀ ਤਿਆਰ ਕਰਨਾ ਹੁਣ।
ਆਪਾਂ ਨਹੀਂ ਖਾਣੇ ਆ।
ਹਾਂ। ਚੱਲ ਭਾਈ ਜਾ ਤੂੰ ਵੀ ਹੁਣ।